ਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਆਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿਲ ਆ ਰਿਹਾ ਮੈਂ ਤੁਹਾਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੱਲਾ ਕਿੰਨਾ ਬਿਲ ਐ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਐ ਘਰ ਚੱਲਣੇ ਮੁਸ਼ਕਲ ਹੋ ਗਏ ਐ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਦਾ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਅਵਾਜ਼ਾਰ ਹੋਏ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿੱਲ ਹੈ ਤੁਹਾਡਾ 50000 ਬਲੈਂਸ ਕੱਲ ਉਹਨੂੰ ਆਪਣਾ 70000 ਕਰਿਆ 70000 ਪਰ ਤੋਂ ਹਾਂ 60000 ਰਹਿੰਦਾ ਹੈ 60000 ਸਾਰਾ ਕੁੱਲ ਟੋਟਲ ਸੀ ਅੱਛਾ ਨਾ ਕਨੈਕਸ਼ਨ ਕੱਟੋਗੇ ਕਿ ਹੈ ਨਹੀਂ ਇਹ ਕਨੈਕਸ਼ਨ ਚੱਲਦਾ ਹੈ ਕੱਟਣਾ ਇਹ ਹੋਇਆ ਸਾਡਾ ਵੱਡਾ ਭੈਣ ਤਕੀ ਤੀਹ ਕਹਿੰਦੇ ਥੋੜੋ ਥੋੜੇ ਸਾਡਾ ਭਾਈ 22000 ਐਸ ਭੈਣ ਜੀ ਦਾ ਬਿਲੇ ਇਹਨਾਂ ਦੇ ਪਰਿਵਾਰ ਦਾ ਰਵਿੰਦਰ ਦਾ ਨਾਮ ਹੈ ਤੁਹਾਡਾ ਭੈਣ ਜੀ ਤੁਹਾਡਾ ਆਇਆ 30000 ਰੁਪਏ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਗਿਆ 20000 ਰੁਪਏ ਦਾ ਬਿਲ ਹੈ ਇਹਨਾਂ ਨੇ ਮੀਟਰ ਲਾ ਲੇ ਗਿਆ ਤੇ ਬਿਨਾ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਆ ਤੁਹਾਡਾ ਭੈਣ ਜੀ 9000 ਬੀਲ ਇਹਨਾਂ ਦਾ ਮੈਜੀ ਕਿਆ ਨਾਮ ਹੈ ਤੁਹਾਡਾ ਮਨਦੀਪ ਕਾਪਾ ਜੀ ਮੈਂ ਕਿ ਵੀ ਤਾਰ ਕੇ ਆਈ ਆ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4000 ਤਾਰ ਕੇ ਆਈ ਆ ਤੇ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾਲ ਦਾ ਇਨਵਰਟਰ ਆਈ ਸੀ ਪਹਿਲਾਂ ਪੱਕਾ ਚੱਲ ਜਾਂਦਾ ਤੇ ਬਲਬ ਚੱਲਦਾ ਪੱਕਾ ਚੱਲਦਾ ਬੀਲ ਕਿੰਨਾ ਹੈ 9000 9000 ਬੀਲ ਹੈ ਤੇ ਪਹਿਲਾਂ ਵੀ ਤਾਰ ਕਿਹਾਏ ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ ਆ ਰਹੀ ਵੇ ਬਾਬਾ ਜੀ 12000 ਇਹ ਨਾ ਬਿੱਲ ਖੜਾ ਹੈ ਕਾਰਨੇ ਤੋਂ ਹੋਆ ਜਾ ਰਿਹਾ ਠੋਡਾ ਭਾਈ ਜੀ ਹਾਂ ਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ ਤੁਸੀਂ ਦੱਸੋ ਭਾਈ ਜੀ ਕੀ ਬਹੁਤ ਜਿਆਦਾ ਸਹੀ ਆਹ ਕਾਰਿਆਂ 12000 ਦਾ ਬਿੱਲ ਇਹ ਕਾਰਿਆਈ ਹੈ 11000 ਹੋਰ ਮੰਗਦੇ ਆ ਕਿ ਇਹਦਾ ਕਨੈਕਸ਼ਨ ਕੱਟਣ ਆ ਗਿਆ ਤੁਸੀਂ ਦੱਸੋ ਬੀਬੀ ਜੀ ਬਾਈ ਆ ਵਿੱਚ 14 ਕਾਰਿਆ ਬਾਈ 2000 ਦਾ ਆਇਆ 14000 ਦੇ ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਕਨੈਕਸ਼ਨ ਕੱਟਣ ਨੂੰ ਕਹਿ ਰਹੇ ਬੜਾ ਭੈਣ ਜੀ 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਮੇਰੇ ਪਾਸ ਬੀਬੀਆਂ ਘੜੀਆਂ ਇੱਕ ਕੋ ਪਿੰਡ ਦੀ ਆ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੁਆਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ 22000 ਕਿਸੇ ਦਾ 65000 ਕਿਸੇ ਦਾ 20000 ਕਿਸੇ ਦਾ 10000 ਕੋਈ 35000 ਹੈ ਇਹ ਕਿੱਥੇ ਤੇ ਆਗੇ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਝੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜ਼ੀਰੋ ਬਿਲ ਦੀ ਗੱਲ ਕਰਦੇ ਦੋ ਵਾਰ ਵੀ ਬਿਲ ਆ ਜਾਂਦਾ ਤਾਂ ਇੰਨਾ ਬਿਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾ ਗਰੀਬ ਪਰਿਵਾਰ ਖੜੇ ਹੈ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ 30 30 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਮੇਰੀ ਭੈਣ ਦੀ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ ਕਿੰਨੇ ਆ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਵੀ ਜਾਨਪੁਰੀ ਮੁੱਕ ਕੇ ਤਿੰਨ ਬੱਚੇ ਨੇ ਉਹਦੇ ਸਾਉਂਦੀ ਦਿਵਾਰੀ ਉਕਾਰ ਕਰ। আর ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ 10000 ਤਾਰਿਆ 11000 ਉਹ ਕਿੱਥੇ ਲਿਖਿਆ 10000 ਬਿੱਲ ਕਹਿੰਦੇ ਦੇਜੋ ਨਹੀਂ ਤੇ ਅਸੀਂ ਮੀਟਰ ਲਾ ਕੇ ਲਿਆ ਜਾਣਾ। ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ ਉਹ ਇੰਨੇ ਜ਼ਿਆਦਾ ਕਰਦੇ ਆ। ਕਿ ਜਾਂ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ ਹੁਣ 10000 ਕਿੱਥੋਂ ਦੇਈਏ ਅਸੀਂ ਝਾੜੀਆਂ ਕਰ ਕਰਕੇ ਚਾਹੀ ਰੋਟੀ ਦਾ ਸਾਰ ਗਿਆ ਨਹੀਂ ਚਾਹੀ ਝਾੜੀਆਂ ਕਰਕੇ ਕਿੰਦਨ ਕਿੰਦਨ ਹੋਈਏ ਬਲਾਵਾ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ ਦਾ 21000 ਇਹ ਬੀਬੀਆਂ ਨੂੰ ਨਾ ਦੇਣਾ ਸਾਡੀ ਮਿਹਨਤਵਾ ਤੁਹਾਡੇ ਇਹਨਾਂ ਨੇ तमाम ਮਿਆਦੇ ਵਿੱਚ ਕੋਪਰੇਟਿਵਾਂ ਦਾ ਬੈਂਕਾਂ ਦੇ ਵੀ ਕਰਜ਼ੇ ਮਾਫ਼ ਕੀਤੇ ਜੋ ਵੀ ਦਿਲ ਸੇ ਇਹਨੀਆਂ ਸੁਵਿਧਾ ਮਿਲੀਆਂ ਹਨ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢ ਲਿਆ ਕਹਿੰਦੇ 600 ਜੂਨਤ ਮਾਫੀ ਇੱਕ ਵੀ ਜੂਨਤ ਮਾਫ ਨਹੀਂ ਹੋਈ ਉਹ ਪਿਛਲੇ ਬਿੱਲ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਦਾ 21000 ਇਹ ਬੀਬੀਆਂ ਨੂੰ ਨਾ ਦੇ ਆ ਸਾਡੀ ਮਿਹਨਤਵਾ ਸਾਡੇ ਨੰਨਾਂ ਮਹੀਨਿਆਂ ਵਿੱਚ ਕੋਈ ਤਾਂ ਬੈਂਕਾਂ ਦੇ ਵੀ ਕਰਦੇ ਮਾਫੀ ਦਿੱਤੇ ਜੋ ਵੀ ਬਿੱਲ ਸੀ ਇਹਨੀਆਂ ਸੁਣਤਾ ਮਿਲੀਆਂ ਨੇ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢ ਲਿਆ ਕਹਿੰਦੇ 6 ਜੂਨ ਤੋਂ ਮਾਫੀ 1 ਵੀ ਜੂਨ ਤੋਂ ਮਾਫ ਨਹੀਂ ਹੋਈ ਉਹ ਪਿਛਲੇ ਵੇਲੇ ਇਹਨਾਂ ਨੇ ਮਾਫ ਕੀਤੀ ਸੀ ਉਹਨਾਂ ਨੇ ਉਹ ਵੀ ਮਾਫ ਚੁਪਲ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਹੀ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰ ਉਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਉਹ ਮਤਲਬ ਆਇਆ ਹੋਇਆ ਵਾ ਜੇ ਉਹ ਮਤਲਬ ਆਇਆ ਮਾਪ ਡਾ ਮੀਟਰ ਹੈ ਨਹੀਂ ਕਰ ਚ ਨਹੀਂ ਨਹੀਂ ਆਇਆ ਨਹੀਂ ਆਇਆ ਤੇ ਜੇ ਉਹ ਤਾਂ ਆਦਮੀ ਹੈ ਕਹਿੰਦੇ ਹੀ ਪੜਾ ਲਾ ਦਿੰਦੇ ਸਾਰ ਲਾ ਗਿਆ ਤੇ ਜੇ ਉਹ ਮਾ ਲਾ ਲਿਓ ਉਹਨੀਆਂ ਨੂੰ ਉਲਟਾ ਪੜਾ ਰਿਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗਾ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਹੀ ਹੈ ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ ਇਸ ਐਡੀ ਵੀ ਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਤੇ 21000 ਬਿੱਲ ਹੈ ਕਿੱਥੇ ਤੇ ਦੇਗੀ ਇੱਕ ਬੱਲੇ ਦਾ 21000 ਬਿੱਲ ਕਿਵੇਂ ਆ ਗਿਆ ਸੋ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੇ ਇਹਦਾ ਗਰੀਬਾਂ ਦੇ ਬਿੱਲ ਦੁਆਰੇ ਤੋਂ ਮਾੜੀ ਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੂਕੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ بڑے بڑے ਬਿੱਲ ਖੜੇ ਕਿੱਥੇ ਚੱਲੂਗਾ ਕਦੋਂ ਅੱਜ ਮੈਂ ਲੋਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ 22000 ਹੋਰ سارے ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ 0 ਬਿਲ ਆ ਰਿਹਾ ਮੈਂ ਤੁਹਾਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿਲ ਐ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਐ ਘਰ ਚੜ੍ਹਨੇ ਮੁਸ਼ਕਲ ਹੋ ਗਿਆ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਤਾਂ ਐਡਾ ਬੜਾ ਬਿਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣੇ ਬੰਦੇ ਅਵਾਜ਼ਾਰ ਹੋਏ ਵੀ ਇਹਨਾਂ ਦਾ ਬਿਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿਲ ਐ ਆਡਾ ਪੈਂਟ ਹੈ 10000 ਬਣਾਇਆ ਸੀ ਗੱਲ ਉਹਨੂੰ 1.7 ਹਜ਼ਾਰ ਰਹਿ ਗਿਆ 27 ਹਜ਼ਾਰ ਪਰ ਤੋਂ ਹਾਂ 65000 ਰਹਿਦਾ 65000 ਸਾਰਾ ਕੁੱਲ ਟੋਟਲ ਸੀ। ਕਨੈਕਸ਼ਨ ਕੱਟੋਗੇ ਕਿ ਹੈ ਨਹੀਂ ਕਨੈਕਸ਼ਨ ਚੱਲਦਾ ਕਟਣਾ ਇਹ ਹੋਏਗਾ ਸਾਡਾ ਬਿਲੇ ਇਨਾਂ ਦੇ ਪਰਿਵਾਰ ਦਾ ਰਵਿੰਦਰ ਦਾ ਨਾਮ ਹੈ ਛੋਟਾ ਭੈਣ ਜੀ ਤੁਹਾਡਾ ਬਿਲੇ ਆਇਆ 30000 ਰੁਪਏ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਰਿਹਾ 30000 ਦਾ ਬਿਲੇ ਇਨਾਂ ਨੇ ਮੀਟਰ ਲਾ ਲਏ ਗਏ ਐ ਤੇ ਬਿਨਾ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਐ ਛੋਟਾ ਭੈਣ ਜੀ 9000 ਬੀਲ ਇਹਨਾਂ ਦਾ ਮੈਜੀ ਕੀ ਨਾਮ ਹੈ ਤੁਹਾਡਾ ਮਨਦੀਪ ਕਾਪਾ ਜੀ ਮੈਂ ਕਿਵੇ ਕਾਰ ਕੇ ਆਈ ਹਾਂ ਪਹਿਲਾਂ ਕਿੰਨਾ ਕਾਰਿਆ ਸੀ ਮੈਂ 4000 ਕਾਰ ਕੇ ਆਈ ਹਾਂ ਤਾਂ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾ ਦਾ ਇਨਵਰਟਰ ਲਾਏ ਸੀ ਪੱਲਾ ਪੱਕਾ ਚੱਲੇ ਜਾਂਦਾ ਤੇ ਬਲਬ ਝੜਦਾ ਪੱਕਾ ਚੱਲਦਾ ਬੀਲ ਕਿੰਨਾ ਹੈ 9000 9000 ਬੀਲ ਹੈ ਤੇ ਪਹਿਲਾਂ ਵੀ ਤਾਰ ਕੀ ਆਏ ਹੁਣ ਇਹਨਾਂ ਨੂੰ ਤਾਰਨੇ ਤੇ ਹਵਾ ਚਾਰ ਹੋਏ ਬਈ ਬਰਾਬਰ ਠੀਕ 12000 ਇਹਨਾਂ ਦਾ ਬਿੱਲ ਖੜਾ ਹੈ ਤਾਰਨੇ ਚਾਹ ਰਿਹਾ ਫਾਟਾ ਭਾਈ ਜੀ ਹਾਂ ਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ ਤੁਸੀਂ ਵਸੋ ਭਾਈ ਜੀ ਕੀ ਬਹੁਤ ਹੈ ਸਹੀ ਆ ਤਾਰਿਆ 10000 ਇਹਦਾ ਬਿੱਲ ਇਹ ਤਾਰਿਆ ਹੀ ਹੈ 11000 ਹੋਰ ਮੰਗਦੇ ਆ ਕਿ ਇਹਦਾ ਕਨੈਕਸ਼ਨ ਕੱਟਣਾ ਗਿਏ ਤੁਸੀਂ ਦੱਸੋ ਬੀਬੀ ਜੀ ਇਹਦੇ ਭਾਈ ਆ ਵੀ ਕਿ 14000 ਆ ਰਿਹਾ ਵਾ ਤੇ 22000 ਬਿੱਲੇ ਦਾ ਆਇਆ 14000 ਇਹ ਗਰੀਬ ਆਦਮੀ ਤਾਰਿਆ ਹੀ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਕਨੈਕਸ਼ਨ ਕੱਟਣ ਨੂੰ ਕਹਿ ਰਹੇ ਬਟਾ ਭੈਣ ਜੀ 14000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਲੇ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਮੇਰੇ ਪਾਸ ਬੀਬੀਆਂ ਘੜੀਆਂ ਇੱਕੋ ਪਿੰਡ ਦੀ ਆ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦਵਾਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ ਭਾਈ ਤੇਰਾ 65000 ਹੈ ਕਿਸੇ ਦਾ 22000 ਹੈ ਕਿਸੇ ਦਾ 10000 ਹੈ ਕੋਈ 35000 ਹੈ ਇਹ ਕਿੱਥੇ ਤੇ ਆ ਗਏ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜੀਰੋ ਬਿੱਲ ਦੀ ਗੱਲ ਕਰਦੇ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਹੈ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ 35 35 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਮੇਰੀ ਭੈਣ ਦੀ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਵਿਗਿਆਨਪੂਰੀ ਮੁੱਕ ਦੇ ਤਿੰਨ ਬੱਚੇ ਨੇ ਉਹਦੇ ਸਾਹ ਦੀ ਦਿਹਾੜੀ ਕਰ ਕਰ। আর ਉੱਪਰ ਤੇ ਕਿੰਨਾ ਬਿੱਲ ਆਇਆ। 10000 11000 11000 ਰੁਪਏ ਕਿੱਥੇ ਦੇ ਕਿੰਨੇ ਪਾਉਗਾ। 11000 ਬਿੱਲ ਕਹਿੰਦੇ ਦੇ ਦਿਓ ਨਹੀਂ ਤੇ ਅਸੀਂ ਮੀਟਰ ਲਾ ਕੇ ਲੈ ਜਾਣਾ। ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ। ਉਹ ਇੰਨੇ ਜ਼ਿਆਦਾ ਕਰਦੇ ਆ। ਕਿ ਜਾਂ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ ਹੁਣ 10000 ਕਿੱਥੋਂ ਦੇਈਏ ਸੀ ਘਾੜਨਾ ਕਰ ਕਰਕੇ ਚਾਹੀ ਰੋਟੀ ਦਾ ਖਰਚੇ ਨੇ ਚਾਹੀ ਘਾੜੀਆਂ ਕਰਕੇ ਕਿਦਾਂ ਦਿੱਤੇ ਹੋਈਏ ਭਰਾਵਾ ਇਹ ਸਗਲੀ ਜੀ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ ਦਾ 21000 ਇਹ ਬੀਬੀਆਂ ਨੂੰ ਨਾ ਦੇ ਸਾਡੀ ਮਿਹਨਤਵਾ ਤੁਹਾਡੇ ਇਹਨਾਂ ਨੇ ਸਾਰੇ ਮਿਆਂ ਦੇ ਵਿੱਚ ਕਾਨਫਰੰਸ ਆ ਬੈਠਾਲੇ ਵੀ ਕਰਦੇ ਮਾਫੀ ਤੇ ਜੋ ਵੀ ਬਿੱਲ ਸੀ ਇਹਨੀਆਂ ਸੁਵਿਧਾ ਮਿਲੀਆਂ ਨੇ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 600 ਜੂਨਤ ਮਾਫੀ ਇੱਕ ਵੀ ਜੂਨਤ ਮਾਫ ਨਹੀਂ ਹੋਈ ਉਹ ਪਿਛਲੇ ਬਿੱਲ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰੇਦਾ 21000 ਇਹ ਬੀਬੀਆਂ ਨੂੰ ਨਾ ਦੇਣਾ ਸਾਡੀ ਮਿਹਨਤ ਵਾਪਸ ਕਰਨਾ ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਕੌਂਟਰੈਕਟਰਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨੀਆਂ ਨੂੰ ਸੁਲਤਾਂ ਮਿਲੀਆਂ ਨੇ 3 ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 6 ਜੂਨ ਤੋਂ ਮਾਫੀ 1 ਵੀ ਜੂਨ ਤੋਂ ਮਾਫ ਨਹੀਂ ਹੋਈ ਉਹ ਪਿਛਲੇ ਵੇਲੇ ਇਹਨਾਂ ਨੇ ਮਾਫ ਕੀਤੇ ਸੀ ਉਹਨਾਂ ਨੂੰ ਉਹ ਵੀ ਮਾਫ ਚੁਪ ਚਪ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰ ਇਹਨਾਂ ਨੇ ਸਾਰੇ ਮਾਫ ਕਰਾਈ ਹੋਈ ਸੀ ਜੇ ਉਹ ਮਤਲਬ ਆਇਆ ਵਾ ਜੇ ਉਹ ਮਤਲਬ ਆਇਆ ਮਾਡਰ ਮੀਟਰ ਹੈ ਨਹੀਂ ਕਰਦੇ ਨਹੀਂ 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 ਆਇਆ ਹੋਇਆ ਤਾਂ ਜੀ ਇਹੋ ਤਾਂ ਆਦਮੀ ਹੈ ਇਹ ਤਾਂ ਹੀ ਤਾਰ ਲਾ ਦਿੰਦੇ ਤਾਰ ਲਾ ਗਏ ਆ ਇਹ ਜੇ ਉਹ ਹੁਣ ਇਹਨਾਂ ਨੂੰ ਉਲਟਾ ਪੜਾ ਰਿਆ ਤੇ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਜੋ ਨੇ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ 3-4 ਵਾਰੀ ਇਹ ਐਸ ਬੀ ਵੀ ਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਕਿ 21000 ਬਿੱਲ ਹੈ ਕਿਥੇ ਤੇ ਦੇਗੀ ਇੱਕ ਬੱਲੇ ਦਾ 21000 ਬਿੱਲ ਕਿਵੇਂ ਆ ਗਿਆ ਸੋ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੀ ਇਹ ਨਾ ਗਰੀਬਾਂ ਦੇ ਬਿੱਲ ਦੁਆਰੇ ਤੋਂ ਮਾਤ ਉੱਤੇ ਜਾਣ ਇਹਨਾਂ ਦੇ ਬਿਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ بڑے بڑے ਬਿੱਲ ਖੜੇ ਕਿੱਥਰ ਚੱਲੂਗਾ ਕਦੋਂ ਅੱਜ ਮੈਂ ਨਕੋਜ਼ਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿਲ ਆ ਰਿਹਾ ਮੈਂ ਤੁਹਾਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੱਲਾ ਕਿੰਨਾ ਬਿਲ ਐ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਐ ਘਰ ਚੜ੍ਹਨੇ ਮੁਸ਼ਕਲ ਹੋ ਗਿਆ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਤਾਂ ਐਡਾ ਬੜਾ ਬਿਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣੇ ਬੰਦੇ ਅਵਾਜ਼ਾਰ ਹੋਏ ਵੀ ਐ ਇਹਨਾਂ ਦਾ ਬਿਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿਲ ਐ ਔਰ ਤਾਂ ਫੈਂਟਰੀਆ ਬਣਾਇਆ ਸੀ ਗੱਲ ਉਹਨੂੰ ਕਿ ਆਪਣਾ 7000 ਰੁਪਏ 72000 ਪਰ ਤਾਂ ਹਾਂ 65000 ਰੈਂਦਾ ਹੈ ਮੈਂ ਤਾਂ ਯਾਰ ਸਾਰਾ ਕੁਲ ਟੋਟਲ ਸੀਗਾ ਕਨੈਕਸ਼ਨ ਕੱਟੋਗੇ ਕਿ ਹੈਗਾ ਨਹੀਂ ਕਨੈਕਸ਼ਨ ਚੱਲਦਾ ਹੈ ਕਟਣਾ ਇਹ ਹੋਏਗਾ ਸਾਡੇ ਆਇਆ ਜੀ ਭਾਵੇਂ ਤਕਨੀਕੀ ਕੰਮ ਥੋੜੋ ਥੋੜੇ ਸਾਡੇ 22000 ਇਸ ਪੈਂਡ ਜੀ ਦਾ ਬੇਲੇ ਨਾਲ ਪਰਿਵਾਰ ਦਾ ਰਵਿੰਦਰ ਕੋੜੇ ਦਾ ਨਾਮ ਹੈ ਤੁਹਾਡਾ ਭੈਣ ਜੀ ਤੁਹਾਡਾ ਆਇਆ 30000 ਰੁਪਇਆ ਤੇ ਸਾਡਾ ਤੇ ਮੀਟਰ ਵੀ ਲਾ ਕੇ ਗਿਆ 30000 ਦਾ ਬਿਲੇ ਇਹਨਾਂ ਨੇ ਮੀਟਰ ਲਾ ਲੇ ਗਿਆ ਇਸੇ ਬਿਨਾ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਆ ਤੁਹਾਡਾ ਭੈਣ ਜੀ 9000 ਬੀਲ ਇਹਨਾਂ ਦਾ ਮੈਂ ਕਿਹਾ ਨਾ ਮੈਂ ਤੁਹਾਡਾ ਮਨਦੀਪ ਘਰ ਸਾਹਿਬ ਜੀ ਮੈਂ ਕਿਹੜੀ ਤਾਰ ਕੇ ਆਈ ਆ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4 ਰਿਆ ਤਾਰ ਕੇ ਆਈ ਆ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾ ਦਾ ਇਨਵਰਟਰ ਨਾ ਹੀ ਸੀ ਪਹਿਲਾਂ ਪੱਕਾ ਚੱਲ ਜਿੰਦਾ ਤੇ ਬਲਕ ਚੱਲਦਾ ਇੱਕ ਪੱਕਾ ਚੱਲਦਾ ਬੀਲ ਕਿੰਨਾ ਹੈ 9000 9000 ਬੀਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ ਆ ਰਹੀ ਹੋਏ ਵੇ ਮਹਾਰਾਜ ਜੀ 12000 ਇਹਨਾਂ ਦਾ ਬਿਲ ਖੜਾ ਹੈ ਤਾਰਨੇ ਤੋਂ ਬਾਅਦ ਆ ਰਿਹਾ ਤੁਹਾਡਾ ਭਾਈ ਜੀ ਹਾਂਜੀ ਇਹ ਬੰਦਾ ਹੈਂਡੀਗੈਪਡ ਹੈ ਇਸੇ ਪਿੰਡ ਦਾ 24000 ਦਾ ਬਿਲ ਹੈ ਤੇ ਕੋਈ ਅਜੀ ਸੁਣਵਾਈ ਨਹੀਂ ਹੈ ਤੁਸੀਂ ਦੱਸੋ ਭਾਂਜੀ ਕਿ ਬਹੁਤ ਹੈ 10000 ਦਾ ਬਿਲ ਇਹ ਕਾਰਿਆਈ ਹੈ 11000 ਹੋਰ ਮੰਗਦੇ ਹੈ ਕਿ ਇਹਦਾ ਕਨੈਕਸ਼ਨ ਕੱਟਣਾ ਗਿਆ ਹੈ ਕੋਈ ਦੱਸੋ ਬੀਬੀ ਜੀ ਤੁਹਾਡੇ 22 ਵਿੱਚ 14 ਤਾਰਿਆ ਬਸ 22000 ਬਿੱਲੇ ਦਾ ਆਇਆ 14000 ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਹਨ ਕਨੈਕਸ਼ਨ ਕੱਟਣ ਨੂੰ ਕਹਿ ਰਹੇ ਬਟਾ ਭੈਣ ਜੀ 14000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀ ਆ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਇਆ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਆਪਦੇ ਮੀਟਰ ਦੁਆਰੇ ਲੱਗੇ ਸੀ ਬਿਨਾ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ ਭਾਈ ਤੇਰਾ 65000 ਹੈ ਕਿਸੇ ਦਾ 22000 ਹੈ ਕਿਸੇ ਦਾ 10000 ਹੈ ਕੋਈ 35000 ਹੈ ਇਹ ਕਿੱਥੇ ਤੇ ਆਗੇ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜ਼ੀਰੋ ਬਿੱਲ ਦੀ ਗੱਲ ਕਰਦੇ ਆ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਐ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਐ 30 30 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਐ ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਐ ਤੇ ਕੋਈ ਵੀ ਜਲਾਨਪੁਰੀ ਮੁੱਖ ਦੇ ਤਿੰਨ ਬੱਚੇ ਮੈਂ ਉਹਦੇ ਸਾਹ ਦੀ ਦਿਵਾਰੀ ਉਕਾਰ ਕਰ ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ 10000 ਤਾਰਿਆ 11000 ਰੁਪਏ ਬਿੱਲ ਕਹਿੰਦੇ ਦੇ ਦੋ ਨਹੀਂ ਤੇ ਸਮੀਟਰ ਲਾ ਕੇ ਲੈ ਜਾਣਾ ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਬਾਸ ਤੇ ਉਹ ਇੰਨੇ ਜਿਆਦਾ ਕਰਦੇ ਐ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ ਹੁਣ 10000 ਕਿੱਥੋਂ ਦੇਈਏ ਅਸੀਂ ਘਾੜਨਾ ਕਰ ਕਰਕੇ ਕਿਆਈ ਰੋਟੀ ਦਾ ਖਰਚਾ ਤੇ ਕਿਆਈ ਘਾੜਨਾ ਕਰਕੇ ਜਦੋਂ ਤੁਸੀਂ ਹੋਈਏ ਬਲਵਾ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹ ਨਾ ਲੋਕਾਂ ਦੇ ਨਾਲ ਧੋਖਾ ਕਰਿਆ ਦਸ 21000 ਇਹ ਬੀਬੀਆਂ ਨੂੰ ਲਾ ਦੇਆ ਇਹਨਾਂ ਨੇ ਤਮਾਮ ਮਿਆਂ ਦੇ ਵਿੱਚ ਕਾਨਫਰੰਸ ਆਫ ਬੈਂਕਾਂ ਦੀ ਕਰਦੇ ਮਾਫੀ ਦਿੱਤੇ ਜੋ ਵੀ ਬਿੱਲ ਸੀ ਇਹਨੀਆਂ ਸੁਵਿਧਾ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ ਦੋ ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 600 ਜੂਨਤ ਮਾਫੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਤੋਂ ਪਿਛਲੇ ਬੈਲੇ ਇਸ ਗਲੀ ਦੇ ਵਿੱਚ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਦਾ 21000 ਇਹ ਬੀਬੀਆਂ ਨੂੰ ਲਾ ਦੇਆ ਸਾਡੀ ਮਿਹਨਤਵਾ ਨਾਲ ਇਹਨਾਂ ਨੇ ਤਮਾਮ ਮਹੀਨਿਆਂ ਦੇ ਵਿੱਚ ਕਾਉਂਫਰੈਂਸਾਂ ਦਾ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨਾਂ ਨੂੰ ਸੁਵਲਤਾ ਮਿਲ ਗਈ ਹੈ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ ਦੋ ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਲੇ ਆ ਕਹਿੰਦੇ 600 ਜੂਨਟ ਮਾਫ ਸੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਪਿਛਲੇ ਵੇਲੇ ਇਹਨਾਂ ਨੇ ਮਾਫ ਕੀਤੀ ਸੀ ਉਹਨਾਂ ਨੇ ਉਹ ਵੀ ਮਾ ਚੁੱਕੂਗਾ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰ ਉਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਉਹ ਮਤਲਬ ਬੜਾ ਮੀਟਰ ਹੈ ਨਹੀਂ ਕਰਦੇ ਨਹੀਂ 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 ਇਹ ਤਾਂ ਜਿਹੋ ਦਾ ਆਦਮੀ ਹੈ ਕਹਿੰਦਾ ਹੀ ਤਾਰ ਲਾ ਦਿੰਦੇ ਆ ਤਾਰ ਲਾ ਗਏ ਆ ਤੇ ਜੇ ਉਹ ਮਾ ਲਾ ਲਓ ਹੁਣ ਇਹਨਾਂ ਨੂੰ ਉਲਟਾ ਪੜਾ ਰਿਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਨੂ ਨੇ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ 3-4 ਵਾਰੀ ਇਹ ਐਸ ਵੀ ਵੀ ਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਕਿ 21000 ਬਿੱਲ ਹੈ ਇਥੇ ਤੇ ਦੇਗੀ ਇਕੱਵਲ 21000 ਬਿੱਲ ਕਿਵੇਂ ਆ ਗਿਆ ਸੋ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੇ ਇਹਨਾਂ ਗਰੀਬਾਂ ਦੇ ਬਿੱਲ ਦੁਆਰੇ ਤੋਂ ਬਾਹਰ ਉੱਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੂਕੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ بڑے بڑے ਬਿੱਲ ਖੜੇ ਕਿੱਥਰ ਚੱਲੂਗਾ ਕੱਪ ਅੱਜ ਮੈਂ ਨਕੋਜ਼ਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ